ਅੱਜ ਵੀਰਾਂ ਵੱਲੋਂ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਹੈ ਵੀ ਸਾਡੀ ਪੰਥ ਨੂੰ, ਜਿਸ ਗੁਰੂ ਖਾਲਸਾ ਪੰਥ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪੁੱਤਰ ਕਹਿ ਕੇ ਨਿਵਾਜਿਆ, ਕਿ ਜਦੋਂ ਅਸੀਂ ਗੱਲ ਕਰਦੇ ਹਾਂ ਵੀ ਜਦੋਂ ਦੁਨੀਆ ਦਾ ਇਕਲੌਤਾ ਮੈਨੂੰ ਲੱਗਦਾ ਪਾਤਸ਼ਾਹ ਹੋਊਗਾ ਜਿਹਦੇ ਦੋ ਲਖਤੇ ਜਿਗਰ ਸਾਹਮਣੇ ਸ਼ਹੀਦ ਹੋ ਰਹੇ ਨੇ ਤੇ ਉਹ ਜੈਕਾਰੇ ਛੱਡ ਰਿਹਾ ਹੈ, ਤੇ ਆਪਣੇ ਪੁੱਤਰਾਂ ਵਿੱਚੋਂ, ਭਾਵ ਕਿ ਸਾਡੇ ਸਿੱਖਾਂ ਵਿੱਚੋਂ ਗੁਰੂ ਸਾਹਿਬ ਨੇ ਆਪਣੇ ਪੁੱਤਰ ਦੇਖੇ। ਤੇ ਜਦੋਂ ਮਾਤਾ ਜੀ ਪੁੱਛਦੇ ਨੇ, ਕਹਿੰਦੇ ਮੇਰੇ ਸਾਹਿਬਜ਼ਾਦੇ ਕਿੱਥੇ ਨੇ? ਤੇ ਕਹਿੰਦੇ ਨੇ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸਤ ਚਾਰ ਚਾਰ ਮੋਏ ਤੋ ਕਿਆ ਹੁਆ ਜੀਵਿਤ ਕਈ ਹਜ਼ਾਰ। ਕਾ ਭਾਵ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਆਪਣਾ ਪੁੱਤਰ ਕਹਿ ਕੇ ਨਿਵਾਜਿਆ, ਤੇ ਜੇਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਆਪਣਾ ਪੁੱਤਰ ਕਹਿ ਕੇ ਨਿਵਾਜਿਆ ਤੇ ਸਾਡਾ ਫਰਜ਼ ਬਣਦਾ ਕਿ ਗੁਰੂ ਖਾਲਸਾ ਪੰਥ ਦਾ ਜੋ ਸਿਧਾਂਤ ਆ, ਤੁਸੀਂ ਵੇਖੋ ਵੀ ਟੀ-ਸ਼ਰਟ ਦੇ ਉੱਪਰ ਇੱਕ ਬਹੁਤ ਸੋਹਣਾ ਜਿਹੜਾ ਪ੍ਰਕਾਸ਼ ਆ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਆ। ਤੁਸੀਂ ਵੇਖੋ ਵੀ ਸਿਰ ਤੇ ਸੋਹਣੀ ਦਸਤਾਰ ਤੇ ਸਿਰ, ਮਤਲਬ ਆਪਣੇ ਮੁਖ ਦੇ ਉੱਪਰ ਸੋਹਣਾ ਦਾੜਾ ਲੈ ਕਰ ਤੇ ਗਾਤਰੇ ਪਾਈਆਂ ਕਿਰਪਾਨਾਂ ਪਾ ਕੇ ਜਦੋਂ ਕੌਮ ਨਿਕਲਦਾ ਹੈ ਤੇ ਪਤਾ ਲੱਗਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਜਾ ਰਿਹਾ ਹੈ, ਦੁਨੀਆ ਦਾ ਉਹ ਬਾਦਸ਼ਾਹ ਜਾ ਰਿਹਾ ਜਿਸ ਨੇ ਅਕਾਲ ਤਖਤ ਸਿਰਜਿਆ। ਤੁਸੀਂ ਵੇਖੋ ਕਿ ਇਹ ਉਹ ਸਰੂਪ ਹੈ ਜਿਸ ਨੇ ਤਖਤੇ ਅਕਾਲ ਸਿਰਜਿਆ, ਜਿਸ ਨੇ ਅਕਾਲ ਦਾ ਸਿਧਾਂਤ ਸਿਰਜਿਆ ਤੇ ਆਪਣਾ ਇੱਕ ਵੱਖਰਾ ਰਾਜ ਵੀ ਸਿਰਜਿਆ, ਜਿਸ ਰਾਜ ਦੀ ਗੱਲ ਮਹਾਰਾਜਾ ਰਣਜੀਤ ਸਿੰਘ ਦੀ ਅੱਜ ਵੀ ਹੁੰਦੀ ਹੈ। ਤੁਸੀਂ ਵੇਖੋ ਇਹ ਜੋ ਸਾਬਤ ਸੂਰਤ ਸਰੂਪ ਹੈ, ਇਹਦੇ ਉੱਪਰ ਵੀ ਲਿਖਿਆ ਹੋਇਆ ਜਿਵੇਂ ਆਨੰਦਪੁਰੀਏ ਧਾਰੀ ਧਾਰੀ ਸਾਡੀ ਕੌਮ ਬਣੇ ਪੰਜ ਕਕਾਰੀ, ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਜੋ ਪੰਜ ਕਕਾਰ ਬਖਸ਼ੇ ਨੇ ਤੇ ਜਿਹੜੀ ਸਾਡੀ ਆਨੰਦਪੁਰ ਧਰਤੀ ਹੈ, ਸਾਡੀ ਰਾਜਸ਼ਾਹੀ ਪ੍ਰਣਾਲੀ ਦੀ, ਕਿ ਕਿਸ ਤਰੀਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਰਾਜਸ਼ਾਹੀ ਪ੍ਰਣਾਲੀ ਕਾਇਮ ਕੀਤੀ, ਤੇ ਸਾਨੂੰ ਜ਼ਰੂਰਤ ਹੈ ਕਿ ਅਸੀਂ ਉਸ ਨੂੰ ਸਮਝੀਏ ਵੀ, ਤੇ ਜ਼ਰੂਰਤ ਹੈ ਕਿ ਜੋ ਇਹ ਸਿੱਖੀ ਸਰੂਪ ਹੈ ਸਾਡਾ, ਇਸ ਨੂੰ ਅਪਣਾਈਏ। ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਸ ਦੇ ਵਿੱਚ ਸਾਡੇ ਨਾਲ ਭਾਈ ਸਾਹਿਬ ਜੀ ਦੇ ਪਰਿਵਾਰ ਵੀ ਜੁੜਿਆ ਇਸ ਮੁਹਿੰਮ ਵਿੱਚ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿਉਂਕਿ ਇਹ ਸਰੂਪ ਸਾਡੇ ਸਾਰਿਆਂ ਦਾ ਹੋਣਾ ਚਾਹੀਦਾ ਹੈ, ਤੇ ਜਿਸ ਸਰੂਪ ਦੀ ਗੱਲ ਭਾਈ ਸਾਹਿਬ ਜੀ ਨੇ ਕੀਤੀ ਹੈ ਮੈਨੂੰ ਲੱਗਦਾ ਹੈ, ਤੇ ਉਹ ਸਰੂਪ ਮੈਨੂੰ ਲੱਗਦਾ ਜੇ ਸਾਰਿਆਂ ਦਾ ਹੋ ਜਾਵੇ, ਇੱਕ ਦੂਜੇ ਵੱਲ ਦੇਖੀਏ ਤੇ ਸੋਹਣਾ ਦਾੜਾ ਤੇ ਸੋਹਣੀ ਦਸਤਾਰ ਤੇ ਕਿਰਪਾਨਾਂ ਹੱਥ ਵਿੱਚ ਹੋਣ, ਸੱਚ ਦੀ ਕਿਰਪਾਨ ਹੋਵੇ ਜਿਹੜੀ ਹਰ ਵਕਤ ਜ਼ੁਲਮ ਦੇ ਖਿਲਾਫ ਹੋਵੇ, ਸੱਚ ਦੀ ਕਿਰਪਾਨ ਹੋਵੇ ਜਿਹੜੀ ਕਦੇ ਬਾਬਰ ਨੂੰ ਜਾਬਰ ਕਹਿ ਕੇ ਗੁਰੂ ਨਾਨਕ ਮਹਾਰਾਜ ਨੇ ਚੁੱਕੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਵੇਲੇ ਜ਼ੁਲਮ ਦੇ ਖਿਲਾਫ ਚੁੱਕੀ ਜੇ। ਤੇ ਮੈਂ ਬੇਨਤੀ ਕਰਾਂਗਾ ਭਾਈ ਸਾਹਿਬ ਦਾ ਪਰਿਵਾਰ ਵੀ ਕੁਝ ਵਿਚਾਰ ਸਾਂਝੇ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਜੋ ਵੀਰਾਂ ਨੇ, ਸਾਡੇ ਬੱਚਿਆਂ ਨੇ ਜਾਂ ਇਹ ਹੈਕਸਰ ਵਾਲਿਆਂ ਨੇ ਇਹ ਜਿਹੜਾ ਉਪਰਾਲਾ ਕੀਤਾ ਕਿ ਭਾਈ ਸਾਹਿਬ ਦੀ ਫੋਟੋ ਜਾਂ ਸਿੱਖੀ ਪ੍ਰਚਾਰ ਲਈ ਜਿਹੜਾ ਇਹ ਉਪਰਾਲਾ ਹੋ ਰਿਹਾ, ਇਹਦੀ ਮੈਂ ਸੋਚਦਾ ਕਿ ਵੱਧ ਤੋਂ ਵੱਧ ਨੌਜਵਾਨ ਅਪਣਾਉਣ ਇਹਨੂੰ ਤੇ ਉੱਦਾਂ ਦਾ ਅੰਮ੍ਰਿਤਧਾਰੀ ਹੋਣ, ਬਾਣੀ ਬਾਣੇ 'ਚ ਪਰਪੱਕ ਹੋਣ। ਇਸ ਕਰਕੇ ਅਸੀਂ ਚਾਹੁੰਦੇ ਕਿ ਸਾਡੀ ਕੌਮ ਚੜ੍ਹਦੀ ਕਲਾ 'ਚ ਹੋਵੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜੇ ਇਹ ਉਪਰਾਲਾ ਕਰਕੇ ਸਾਰੀ ਕੌਮ ਨੂੰ ਜਾਗਰਤ ਕਰ ਰਹੇ ਆ।